ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Talwandi sabo Khabar ਦੇ ਫੇਸਬੁੱਕ ਤੇ YouTube page ਤੇ। ਖਾਸ ਖਬਰ ਲੈ ਕੇ ਆਏ ਹਾਂ ਤੇ ਪਹਿਲਾਂ ਵੀਡੀਓ ਦੇਖ ਲਿਓ, ਜੇ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਓ, Comment ਵੀ ਕਰਿਓ ਤੇ ਇਹ ਦੱਸਿਓ ਇਹ 'ਚ ਜਿੰਮੇਵਾਰ ਕੌਣ ਹੈ, ਮਾਪੇ, ਸਕੂਲ ਪ੍ਰਬੰਧਕ ਜਾਂ ਆਟੋ ਵਾਲਾ। ਤਾਂ ਵੀਡੀਓ ਦੇਖੋ ਪਹਿਲਾਂ ਇੱਕ ਵਾਰੀ। ਵੀਡੀਓ ਤਾਂ ਤੁਸੀਂ ਦੇਖ ਹੀ ਲਈ। ਪਹਿਲਾਂ ਦੱਸ ਦਈਏ, ਇਹ ਵੀਡੀਓ ਹੈਗੀ ਹੈ ਬਠਿੰਡਾ ਦੀ। ਬਠਿੰਡਾ ਦੇ ਇੱਕ ਸਕੂਲ ਅੱਗੇ ਆਟੋ ਖੜ੍ਹਾ ਸੀਗਾ। ਅਸੀਂ ਜਦੋਂ ਲੰਘੇ ਤਾਂ ਦੇਖਿਆ ਵੀ ਆਟੋ 'ਚ ਜਵਾਕ ਆ ਜਿਹੜੇ ਬੱਚੇ ਆ, ਵਿਦਿਆਰਥੀ ਹੈ, ਤੂੜੀ ਵਾਂਗੂ ਭਰੇ ਹੋਏ ਹੈ। ਅਤੇ ਕ ਅਸੀਂ ਜਿਹੜਾ ਆਟੋ ਵਾਲਾ ਉਹਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਸੁਣਾਉਣੇ ਆ, ਅਤੇ ਨਾਲ ਸਕੂਲ ਦੇ ਵਾਈਸ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਉਣੇ ਆ। ਅਤੇ ਹਾਂ, ਇੱਕ ਵਾਰ ਵੀਡੀਓ ਦੇ ਥੱਲੇ Comment ਜ਼ਰੂਰ ਕਰਿਓ ਕਿ ਇਹਦਾ ਜਿੰਮੇਵਾਰ ਕੌਣ ਹੈ, ਮਾਪੇ ਹੈ, ਆਟੋ ਵਾਲਾ ਹੈ ਜਾਂ ਸਕੂਲ ਪ੍ਰਬੰਧਕ ਹੈ, ਅਤੇ ਇਹਦਾ ਹੱਲ ਕੀ ਹੋਣਾ ਚਾਹੀਦਾ।
ਕਿੰਨੀਆਂ ਸਵਾਰੀਆਂ ਬਿਠਾਈਆਂ?
ਸਵਾਰੀਆਂ ਵੀਹ ਹੈ ਜੀ।
ਹੈ?
ਵੀਹ ਹੈ ਜੀ।
ਤੈਨੂੰ ਅਲਾਉਡ ਹੈ?
ਨਹੀਂ। ਨਹੀਂ ਸਰ।
ਨਹੀਂ, ਤੈਨੂੰ ਬੱਚੇ ਮਾਰੇਗਾ ਤੂੰ, ਇਹ ਇੰਨੇ ਤੂੜੀ ਵਾਂਗੂ ਭਰੇ ਨੇ।
ਸਰ ਅੱਜ ਅੱਜ ਲੈਣ ਦੇ ਸਰ, ਠੀਕ ਹੈ?
ਹੈ?
ਅੱਜ ਅੱਜ ਲੈ ਕੇ ਜਾਣ ਦੇ ਜੀ, ਠੀਕ ਹੈ?
ਨਹੀਂ ਨਹੀਂ, ਅੱਜ ਅੱਜ ਲੈ ਕੇ ਜਾਣ ਦਾ ਕੀ ਮਤਲਬ?
ਕੱਲ ਨੂੰ ਸਰ,
ਇੰਨੇ ਬੱਚੇ ਤੈਨੂੰ ਬਿਠਾਉਣ ਲਈ ਕਿਹਨੇ ਕਿਹਾ?
ਕੱਲ ਨੂੰ ਸਰ ਦੋ ਗੇੜੇ ਸਰ।
ਹੈ?
Sorry sir.
ਨਹੀਂ, ਆ ਸਕੂਲ ਦੇ ਬੱਚੇ ਜੇ ਕੋਈ ਡਿੱਗ ਕੇ ਮਰ ਗਿਆ, ਕੋਈ ਕੌਣ ਜ਼ਿੰਮੇਵਾਰ ਹੈ?
Sorry sir, ਸੌਰੀ ਸਰ, ਅੱਜ ਅੱਜ।
ਜੇ ਕਿਸੇ ਦੇ ਸੱਟ ਲੱਗ ਗਈ?
ਸੌਰੀ ਸਰ, ਅੱਜ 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 ਜੀ।
ਹੈ? ਕਿੱਥੇ ਲੈ ਕੇ ਚੱਲੇ ਇਹਨਾਂ ਨੂੰ?
ਇਹਨਾਂ ਨੂੰ ਲਾਉਣ ਜਾਂਦਾ ਜੀ, ਘਰੇ ਲਾਉਣ ਜਾਂਦਾ ਜੀ।
ਹੈ? ਘਰੇ ਲਾਉਣ ਚੱਲੇ ਆ, ਘਰੇ ਪੈਸੇ ਨਹੀਂ ਦਿੰਦੇ ਤੈਨੂੰ ਇਹ?
ਪੈਸੇ ਦਿੰਦੇ ਸਰ।
ਕਿਸ ਚੀਜ਼ ਦੇ ਦਿੰਦੇ ਨੇ? ਸੇਫਟੀ ਦੇ ਦਿੰਦੇ ਨੇ ਕਿ ਮਾਰਨ ਦੇ?
ਹਾਂਜੀ।
ਹੈ? ਕਿਹੜੇ ਕਿਹੜੇ ਏਰੀਏ 'ਚ ਜਾਏਗਾ?
ਇਹ ਇੱਕ ਏਰੀਏ ਦੀ ਹੈ ਸਰ, ਇੱਕ ਏਰੀਏ ਦੀ ਹੈ ਜੀ।
ਹੈ? ਕਿਹੜੇ ਏਰੀਏ ਦੇ?
ਵਿਸ਼ਵਾਸ ਕਲੋਨੀ।
ਵਿਸ਼ਵਾਸ ਕਲੋਨੀ। ਤੇ ਵਿਸ਼ਵਾਸ ਕਲੋਨੀ ਕਿੰਨੀ ਦੂਰ ਹੈ ਇੱਥੋਂ?
ਅੱਜ ਤੋਂ ਹੈਗੇ ਜੀ ਤਿੰਨ ਕਿਲੋਮੀਟਰ।
ਹੈ?
ਤਿੰਨ ਜੀ, ਢਾਈ ਤਿੰਨ ਕਿਲੋਮੀਟਰ।
ਤਿੰਨ ਚਾਰ ਕਿਲੋਮੀਟਰ ਹੈ?
ਨਹੀਂ, ਢਾਈ ਤਿੰਨ।
ਵੱਧ ਆ ਉਦੋਂ ਵੀ?
ਨਹੀਂ, ਇੰਨੀ ਕੀ ਹੈ ਸਰ।
ਹਾਂ, ਤੇ ਇਹ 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 ਤੂੰ ਤੈਨੂੰ ਆਉ ਨਹੀਂ ਲੱਗਦਾਗਾ ਵੀ ਮੈਂ ਬੱਚਿਆਂ ਦੇ ਨਾਲ ਮੌਤ ਨਾਲ ਖੇਡ ਰਿਹਾ?
ਸਰ, ਮੈਂ ਸੇਫਟੀ ਨਹੀਂ ਲੈ ਕੇ ਆਉਣਾ ਸੇਫਟੀ ਨਹੀਂ ਲੈ ਕੇ ਆਉਣਾ ਸਰ ਮੈਂ।
ਹੈ? ਕਿੰਨੇ ਟੋਟਲ ਕਿੰਨੇ ਆ ਹੁਣ ਤੇਰੇ ਕੋਲੇ?
ਬਾਕੀ ਸਰ ਸੌਰੀ, ਬਾਕੀ ਸਰ ਸੌਰੀ ਜੀ, ਅੱਜ ਅੱਜ ਮੈਨੂੰ ਲੈ ਕੇ ਜਾਣ ਦਿਓ ਜੀ।
ਬਾਈ ਹੈ? ਨਹੀਂ, ਬਾਈ ਹੈ ਤੇਰੇ ਕੋਲੇ ਹੁਣ?
ਹਾਂਜੀ, ਇੰਨੇ ਕੁ ਜੀ। ਅੱਜ ਅੱਜ ਸਰ ਲੈ ਕੇ ਜਾਣ ਦੇ, ਠੀਕ ਹੈ ਜੀ? ਕੱਲ ਨੂੰ ਮੈਂ ਦੋ ਗੇੜੇ।
ਤੁਹਾਡਾ ਸ਼ੁਭ ਨਾਮ?
ਅਹ Shrikant Sharma,
ਐ ਜੀ ਬਾਈ।
vice principal, S S D senior secondary school boys.
Sir, ਤੁਹਾਡੇ ਕੋਲੇ ਛੋਟੇ ਬੱਚੇ ਵੀ ਪੜ੍ਹਦੇ ਨੇ?
ਬਿਲਕੁਲ ਪੜ੍ਹਦੇ ਜੀ।
ਕਿੰਨੇ ਬੱਚੇ ਨੇ?
ਸਾਡੇ ਕੋਲੇ ਦੋ ਸੌ ਦੇ ਕਰੀਬ ਪ੍ਰਾਇਮਰੀ ਸਕੂਲ 'ਚ ਬੱਚੇ ਆ ਛੋਟੇ।
ਸਰ, ਇਹਨਾਂ ਦੀ ਸੇਫਟੀ ਦਾ ਕੀ ਪ੍ਰਬੰਧ ਹੈ ਤੁਹਾਡੇ ਵੱਲੋਂ ਜਿਹੜਾ ਆਉਣ ਜਾਣ ਦੇ ਵਿੱਚ?
ਅਹ ਸਾਡੇ ਸਕੂ- ਅਹ ਜਿਹੜਾ ਪੇਰੈਂਟਸ ਹੀ ਬੱਚੇ ਨੂੰ ਛੱਡ ਕੇ ਜਾਂਦੇ ਜੀ, ਪੇਰੈਂਟਸ ਲੈ ਕੇ ਜਾਂਦੇ ਆ।
ਜਿਹੜੇ ਥ੍ਰੀ ਵੀਲਰਾਂ ਤੇ ਬੱਚੇ ਜਾਂਦੇ ਨੇ?
ਥ੍ਰੀ ਵੀਲਰ ਤੇ ਇੱਕ ਕਿਸੇ ਐਨ ਜੀ ਓ ਦੇ ਬੱਚੇ ਆ ਜੀ, ਬਸ ਸਿਰਫ ਉਹ ਐਨ ਜੀ ਓ ਵਾਲੇ ਨੇ ਪ੍ਰੋਵਾਈਡ ਕੀਤੇ ਹੋਏ ਬੱਚੇ।
ਕਿੰਨੇ ਬੱਚੇ ਨੇ ਜੀ ਉਹ?
ਉਹ ਬੱਚੇ ਦਸ ਬਾਰਾਂ ਬੱਚੇ ਹੋਣਗੇ ਜੀ।
ਤੁਹਾਡੇ ਸਕੂਲ ਦੇ ਬਾਹਰ ਥ੍ਰੀ ਵੀਲਰ ਖੜਾ ਹੋਇਆ ਹੈ ਜੀ, ਜਿਸ ਦੇ ਵਿੱਚ ਬਾਈ ਬੱਚੇ ਨੇ।
ਠੀਕ ਹੈ। ਅੱਛਾ।
ਬਾਈ ਬੱਚੇ ਕੀ ਅਲਾਉਡ ਨੇ ਜੀ ਅਹ, ਆਪਣਾ ਥ੍ਰੀ ਵੀਲਰ ਦੇ ਵਿੱਚ ਭੇਜਣੇ?
ਨਹੀਂ, ਇਸ ਬਾਰੇ ਪਤਾ ਨਹੀਂ ਮੈਨੂੰ, ਅੱਜ ਮੈਂ ਪਤਾ ਕਰ ਲੈਣਾ ਸਰ, ਮੈਂ ਦੇਖਦਾ ਜੀ ਕਿਉਂ ਲੈ ਕੇ ਆਓ।
ਨਹੀਂ ਸਰ, ਅਸੀਂ ਤੁਹਾਨੂੰ ਦੱਸ ਰਹੇ ਹਾਂ।
ਵੈਸੇ ਦੋ ਆਟੋ ਲੱਗੇ ਆ ਜੀ ਅੱਜ, ਇੱਕ ਆਟੋ ਵਾਲਾ ਸਕਿਪ ਨਾ ਕਰ ਗਿਆ।
ਨਹੀਂ, ਦੂਸਰਾ ਵੀ ਆਇਆ ਹੋਇਆ ਜੀ।
ਦੋ ਆਟੋ ਲੱਗੇ ਹੋਏ ਆ ਜੀ।
ਔਰ ਦੋਨੇ ਹੀ ਖੜੇ ਨੇ ਜੀ।
ਫਿਰ ਮੈਂ ਰੋਕ ਦਿੰਦਾ।
ਕੀ ਅਹ, ਇਹ ਅਹ, ਠੀਕ ਗੱਲ ਹੈ ਜੀ ਕਿ ਵੀ ਇੱਕ ਉਸ ਦੇ ਵਿੱਚ ਬਾਈ ਬਾਈ ਬੱਚੇ ਬਿਠਾ ਕੇ ਲੈ ਜਾਣੇ, ਜੇ ਰਸਤੇ 'ਚ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ?
ਨਹੀਂ ਜੀ, ਮੈਂ ਜੇ ਨਹੀਂ, ਵੈਸੇ ਅਸੀਂ ਨਹੀਂ, ਅਸੀਂ ਇਸ ਵਾਸਤੇ ਅਸੀਂ ਇਹੀ ਕਿਹਾ ਹੋਇਆ ਜੀ ਕਿ ਵੀ ਜਿਹੜੇ ਅ, ਜ਼ਿਆਦਾ ਬੱਚੇ ਨਹੀਂ ਬਿਠਾਣੇ, ਜਿਹਨਾਂ ਨੇ ਬਿਠਾਇਆ ਤਾਂ ਮੈਂ ਰੋਕ ਦਿੰਦਾ, ਕਹਿ ਦੇਣਾ ਮੈਂ ਰੋਕਦਾ ਜੀ।
ਨਹੀਂ, ਕੋਈ ਤੁਸੀਂ ਕਾਰਵਾਈ ਕਰ ਰਹੇ ਹੋ ਇਸ ਮਾਮਲੇ ਨੂੰ ਲੈ ਕੇ?
ਬਿਲਕੁਲ ਕਰਾਂਗੇ ਜੀ, ਮੈਂ ਤੁਰੰਤ ਰੋਕੂੰਗਾ ਉਹਨੂੰ ਅੱਜ ਹੀ, ਤੁਰੰਤ।
ਤੇ ਹੁਣ ਤਾਂ ਉਹ ਬਿਠਾ ਕੇ ਲੈ ਕੇ ਗਿਆ, ਵਿਸ਼ਵਾਸ ਨਗਰ ਦੇ ਵਿੱਚ ਜਾ ਰਹੇ ਨੇ।
ਨਹੀਂ, ਮੈਂ ਤੁਰੰਤ ਪ੍ਰਭਾਵ ਨਾਲ ਰੋਕੂੰਗਾ ਜੀ ਉਹਨੂੰ ਜੀ, ਤੁਰੰਤ ਪ੍ਰਭਾਵ ਨਾਲ।
ਤੇ ਪਰ ਇਹ ਕਿਉਂ ਕੀਤਾ ਜਾ ਰਿਹਾ ਜੀ ਇਸ ਤਰ੍ਹਾਂ? ਕਿਉਂ ਤੁਹਾਡਾ ਫਰਜ਼ ਨਹੀਂ ਬਣਦਾ ਕਿ ਜੀ ਗੇਟ ਤੱਕ ਕਿਸੇ ਤੁਹਾਡੇ ਅਧਿਕਾਰੀ ਦਾ ਜਾਣ ਦਾ, ਕਿ ਵੀ ਉਹ ਦੇਖਿਆ ਜਾਵੇ ਵੀ ਕਿਸ ਤਰ੍ਹਾਂ ਬੱਚੇ ਆ ਰਹੇ ਨੇ, ਕਿਸ ਤਰ੍ਹਾਂ ਜਾ ਰਹੇ ਨੇ?
ਮੈਂ ਨਾ ਜੀ ਰੋਕਿਆ ਜਾਊਗਾ, ਮੈਂ ਰੋਕ ਦੂੰਗਾ ਜੀ, ਕੋਈ ਨਹੀਂ ਜੀ, ਰੋਕ ਦਿਆਂਗਾ ਪਲੀਜ਼।
ਕਿ ਅੱਜ ਤੋਂ ਬਾਅਦ ਰੋਕੋਗੇ? ਇਹ ਤੋਂ ਪਹਿਲਾਂ ਰੋਕਣ ਦਾ ਤੁਹਾਡਾ ਕੰਮ ਨਹੀਂ ਸੀਗਾ ਜੀ?
ਨਹੀਂ, ਅਸੀਂ ਪਹਿਲਾਂ ਮੈਂ ਤਾਂ ਨਹੀਂ, ਮੈਨੂੰ ਨੋਟਿਸ ਨਹੀਂ ਅੱਜ ਹੀ ਆਇਆ ਤੁਹਾਡੀ ਗੱਲ ਕਹਿਣ ਤੇ, ਅਦਰਵਾਈਜ਼ ਜਿਹੜਾ ਹੈਗਾ ਉਹ ਉਹਨਾਂ ਨੂੰ ਅਸੀਂ ਦਸ ਬਾਰਾਂ ਬੱਚੇ ਹੀ ਲਿਜਾਣ ਲਈ ਕਿਹਾ ਗਿਆ।
ਨਹੀਂ ਸਰ, ਬੱਚਿਆਂ ਨੂੰ ਗੇਟ ਤੱਕ ਨਹੀਂ, ਗੇਟ ਤੱਕ ਤੁਹਾਡੇ ਅਮ, ਖੜੇ ਹੁੰਦੇ ਨੇ ਉੱਥੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਸਕੂਲ ਦੇ, ਕੀ ਉਹਨਾਂ ਦਾ ਹੱਕ ਨਹੀਂ ਬਣਦਾ ਗਾ ਕਿ ਵੀ ਬੱਚੇ ਇੰਨੇ ਤੂੜੀ ਵਾਂਗੂ ਭਰੇ ਨੇ ਟੈਂਪੂ ਦੇ ਵਿੱਚ, ਉਹਨਾਂ ਨੂੰ ਰੋਕਿਆ ਜਾਵੇ?
ਹਾਂਜੀ, ਅੱਜ ਰੋਕ ਦਿਆਂਗੇ, ਰੋਕ ਦਿਆਂਗੇ ਸਰ, ਰੋਕ ਦਿਆਂਗੇ, ਰੋਕ ਦਿਆਂਗੇ ਪਲੀਜ਼, ਕੋਈ ਗੱਲ ਨਹੀਂ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।